ਏ ਐਸਐਨ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹਨਾਂ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ ਨਾ ਕਿਸੇ ਕਮੇਟੀ ਦੀ ਕਰਾ ਸਕੇ ਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਗ ਸਮਤੀ ਦੀ ਕਰਾ ਸਕੇ ਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕੇ ਆ ਇਹਦਾ ਮਤਲਬ ਕੀ ਆ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂ ਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਤਾਂ ਵਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਵਸਤਾ ਵੀ ਫੜ ਲਿਆ ਮੈਨੂੰ ਕਹਿਦੇ ਹੋ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ 扑ਮੱਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਰੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਵਸਤੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇਲੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਮੈਂ ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਕਰੇ ਦਾ ਤੇਰੀ ਮੰਨ ਦਾ ਪੁੱਛ ਲਿਓ ਵੀ ਤੇਰਾ ਐਸ ਡੀ ਐਮ ਕੌਣ ਆ ਤੇਰੀ ਮੰਨ ਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮ ਐਲ ਏ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਟ ਕਰਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਔਰ ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ ਉਹ ਕੀ ਕਰਨ ਆਉਂਦਾ ਓਰੇ ਇਹ ਤਾਂ ਕਹਿੰਦੇ ਸੀ ਦਿੱਲੀੋਂ ਚਲਦੀ ਆ ਬਾਕੀ ਪਾਰਟੀਆਂ ਨੂੰ ਕਾਂਗਰਸ ਨੂੰ ਦੂਜੇ ਨੂੰ ਹੁਣ ਇਹ ਕੀ ਹੋ ਰਿਹਾ ਇਹ ਮੈਨੂੰ ਦੱਸੋ ਵੀ ਹਰ ਜਿਹੜਾ ਉdghatan ਕਰਨਾ ਏ ਆਟੇ ਦਾ ਪੈਕੇਟ ਵੀ ਵੰਡਣਾ ਉਹ ਵੀ ਕੇਜਰੀਵਾਲ ਵੰਡਣ ਆਉਂਦਾ ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ ਉਹ ਪਗੜੀ ਦਾ ਕੀ ਹੋਇਆ